ਸਤਿ ਸ਼੍ਰੀ ਅਕਾਲ, malout live ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਰਾਮ ਕੁਮਾਰ। ਮਲੋਟ ਦੇ ਵਿੱਚ ਅਸੀਂ ਇਸ ਵੇਲੇ ਮਲੋਟ ਦੇ ਸਿਵਲ ਹਸਪਤਾਲ ਦੇ ਵਿੱਚ ਖੜੇ ਹੋਏ ਆ। ਮੈਂ ਇੱਕ ਵੱਡੀ ਤਰਾਸਦੀ ਦੱਸਣਾ ਚਾਹੁੰਦਾ ਹਾਂ ਕਿ ਮਲੋਟ ਦੇ ਵਿੱਚ ਇਸ ਇੱਕ ਹਫ਼ਤੇ ਦੇ ਵਿੱਚ ਸਿਰਫ ਤੇ ਸਿਰਫ ਜੇ ਸਿਵਲ ਹਸਪਤਾਲ ਦੀ ਗੱਲ ਕਰੀਏ, ਪੰਜ ਮੋਟਰਸਾਈਕਲ ਚੱਕੇ ਗਏ ਹਨ। ਲਗਾਤਾਰ ਇੱਕ ਤੋਂ ਬਾਅਦ ਇੱਕ ਮੋਟਰਸਾਈਕਲ ਜਿਹੜਾ ਉਹ ਚੋਰੀ ਹੋ ਰਿਹਾ ਹੈ। ਹੁਣ ਜੋ ਮੋਟਰਸਾਈਕਲ ਦੀ ਅਸੀਂ ਗੱਲ ਕਰ ਰਹੇ ਹਾਂ, ਜੋ ਕਿ ਹੁਣੇ-ਹੁਣੇ ਚੋਰੀ ਹੋਇਆ ਹੈ, ਉਹ ਸਿਵਲ ਹਸਪਤਾਲ ਦੇ ਵਿੱਚ ਮੁਲਾਜ਼ਮ ਨੇ ਜਿਨ੍ਹਾਂ ਦਾ ਮੋਟਰਸਾਈਕਲ ਚੋਰੀ ਹੋਇਆ। ਤਾਂ ਗੱਲ ਕਰਾਂਗੇ। ਵੀਰ ਜੀ, ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਰਾਹੁਲ ਕੁਮਾਰ ਹੈ ਜੀ।
ਕੀ ਗੱਲ ਹੋਈ ਆ?
ਸਰ, ਮੇਰਾ ਮੋਟਰਸਾਈਕਲ ਸਵੇਰ ਮਾਰਨਿੰਗ ਤੇ ਆਏ ਸੀ ਅਸੀਂ ਤੇ ਮੋਟਰਸਾਈਕਲ ਲਾਤਾ ਸੀ ਇੱਥੇ, ਤੇ ਬ੍ਰਦਰ ਹੈਗਾ ਜੀ, ਇਹ ਮੋਟਰਸਾਈਕਲ ਲੈ ਕੇ ਚਲਾ ਗਿਆ ਸੀ। ਅੱਜ 12 12:30 ਇਹਨਾਂ ਨੇ ਮੋਟਰਸਾਈਕਲ ਫੇਰ ਉੱਥੇ ਹੀ ਲਾਤਾ। ਇੱਥੇ ਕ੍ਰਿਸ਼ਨਾ ਲੈਬ ਕੋਲ ਮੋਟਰਸਾਈਕਲ ਲਾ ਰੱਖਿਆ ਸੀ ਤੇ ਜਦੋਂ ਇਹਦਾ ਘਰ ਜਾਣ ਦਾ ਟਾਈਮ ਹੋ ਗਿਆ, ਉਦੋਂ ਆ ਕੇ ਵੇਖਿਆ ਤਾਂ ਮੋਟਰਸਾਈਕਲ ਹੈ ਨਹੀਂ ਸੀ ਉੱਥੇ।
ਜੀ, ਇਹ ਮੋਟਰਸਾਈਕਲ ਤੁਹਾਡਾ ਸੀ, ਲੈ ਕੇ ਇਹ ਗਏ ਆ?
ਹਾਂਜੀ, ਮੋਟਰਸਾਈਕਲ ਮੇਰਾ ਸੀ, ਮੇਰੇ ਨਾਮ ਆ ਮੋਟਰਸਾਈਕਲ, ਤੇ ਬ੍ਰਦਰ ਲੈ ਕੇ ਗਿਆ ਸੀ ਮੇਰੇ ਨਾਲ। ਉਹ ਤੋਂ ਬਾਅਦ ਆ ਕੇ ਵੀ ਇਹਦਾ ਜਾਣ ਦਾ ਟਾਈਮ ਹੋ ਗਿਆ, ਉਦੋਂ ਇਹਨਾਂ ਨੇ ਦੇਖਿਆ ਤਾਂ ਮੋਟਰਸਾਈਕਲ ਉੱਥੇ ਹੈ ਨਹੀਂ ਸੀ।
ਹਾਂਜੀ।
ਹਾਂਜੀ।
ਵੀਰ ਜੀ, ਤੁਸੀਂ ਲੈ ਕੇ ਗਏ ਸੀ ਮੋਟਰਸਾਈਕਲ?
ਹਾਂਜੀ।
ਕਦੋਂ ਕੁ ਦੀ ਗੱਲ ਆ, ਕਿੰਨੇ ਕੁ ਟਾਈਮ ਦੀ ਗੱਲ ਆ?
12:10 ਦੀ ਟਾਈਮ ਹੋਊਗਾ ਜੀ।
ਹਾਂਜੀ।
ਹਾਂਜੀ। 12।
ਤੇ ਕੀ ਕੁਝ ਹੋਇਆ ਉਸ ਵੇਲੇ? ਤੁਸੀਂ ਲੈ ਕੇ ਗਏ ਹੋ, ਯਾਦ ਆ ਤੁਸੀਂ ਲਿਆ ਕੇ ਖੜਾਇਆ ਮੋਟਰਸਾਈਕਲ?
ਮੈਂ ਲੈ ਕੇ ਗਿਆ ਸੀ। ਦੇਖੋ, ਮੈਂ ਮੰਮੀ ਨੂੰ ਛੱਡਣ ਗਿਆ ਸੀ ਘਰੇ ਤੇ ਮੈਂ ਵਾਪਸ ਆ ਕੇ ਉੱਥੇ ਹੀ ਬਾਈਕ ਲਾਇਆ। ਤੋ ਜੋ ਵੀਰ ਖੜੇ ਸੀ, ਇਹ ਕਹਿੰਦੇ ਵੀ ਤੁਸੀਂ ਇੱਥੇ ਹੀ ਲਾ ਦਿਓ, ਕਹਿੰਦਾ ਅਸੀਂ ਰੋਜ਼ ਹੀ ਉੱਥੇ ਲਾਉਂਦੇ ਹੁੰਦੇ ਹਾਂ, ਚਾਬੀ ਮੇਰੇ ਕੋਲ ਸੀ। ਤੇ ਉੱਥੇ ਮੈਂ ਮੋਟਰਸਾਈਕਲ ਲਾ ਕੇ ਤੇ ਜਦੋਂ ਸਾਡਾ 3 ਕੁ ਵਜੇ ਅਸੀਂ ਬਾਹਰ ਨਿਕਲੇ ਗੇਟ ਤੋਂ, ਜਾਣ ਦਾ ਸਮਾਂ ਹੋਇਆ ਤਾਂ ਦੇਖਿਆ ਉੱਥੇ ਬਾਈਕ ਹੈ ਨਹੀਂ ਸੀ।
ਬਾਈਕ ਹੈ ਨਹੀਂ ਸੀ ਸਾਡਾ।
ਇਹ ਨਾ ਪੇਡ ਆ ਪਾਰਕਿੰਗ, ਤੇ ਇੱਥੇ ਤੁਸੀਂ ਪੇਡ ਪਾਰਕਿੰਗ ਦੇ ਵਿੱਚ ਖੜਾਇਆ ਸੀ ਜਾਂ ਆਸੇ-ਪਾਸੇ ਕਿਤੇ ਖੜਾਇਆ ਸੀ? ਕੋਈ ਲੋਕਲ ਮੁਲਾਜ਼ਮ ਹੋ, ਕਈ ਵਾਰ ਕੀ ਆਪਾਂ ਨਹੀਂ ਏਦਾਂ ਕਰਦੇ ਤਾਂ ਆਪਾਂ ਸਾਈਡ ਤੇ ਖੜਾਉਂਦੇ ਆ, ਸਾਈਡ ਤੇ ਖੜਾਇਆ ਸੀ?
ਸਾਈਡ ਤੇ ਹੀ ਖੜੇ ਹੁੰਦੇ, ਜਿੱਥੇ ਸਾਰੇ ਮੁਲਾਜ਼ਮਾਂ ਦੇ ਖੜੇ ਹੁੰਦੇ, ਉੱਥੇ ਹੀ ਸਾਡਾ ਖੜਾ ਸੀ ਮੋਟਰਸਾਈਕਲ।
ਜੀ।
ਤੇ ਉੱਥੇ ਹੀ ਮਤਲਬ ਕਿ ਰਾਤ ਵੀ ਮੇਰੀ ਨਾਈਟ ਡਿਊਟੀ ਸੀ, ਰਾਤ ਵੀ ਮੇਰੇ ਸਾਥ ਰਾਤ ਉੱਥੇ ਹੀ ਮੋਟਰਸਾਈਕਲ ਖੜਾ ਰਿਹਾ। ਅੱਜ ਬ੍ਰਦਰ ਮੋਟਰਸਾਈਕਲ ਲੈ ਕੇ ਆਇਆ ਸੀ ਤੇ ਇੱਥੋਂ ਦੁਪਹਿਰੇ ਜਾਣ ਦਾ ਟਾਈਮ ਹੋਇਆ ਇਹਨਾਂ ਦੇ ਘਰ ਤੇ ਮੋਟਰਸਾਈਕਲ ਹੈ ਨਹੀਂ ਸੀ।
ਮੰਗ ਕੀ ਤੁਹਾਡੀ?
ਮੇਰੀ ਮੰਗ ਇਹ ਹੀ ਪ੍ਰਸ਼ਾਸਨ ਨੂੰ ਮੰਗ ਹੈਗੀ ਹੈ ਵੀ ਮੇਰਾ ਜਲਦ ਤੋਂ ਜਲਦ ਮੋਟਰਸਾਈਕਲ ਵੀ ਬੰਦੇ ਪਤਾ ਕਰੋ ਵੀ ਜਲਦ ਤੋਂ ਜਲਦ ਮੇਰਾ ਮੋਟਰਸਾਈਕਲ ਮਿਲ ਜੇ।
ਜੀ। ਸੋ ਇੱਕ ਨੌਜਵਾਨ ਹੋਰ ਵੀ ਨੇ ਸਾਡੇ ਨਾਲ, ਇਹਨਾਂ ਦਾ ਮੋਟਰਸਾਈਕਲ ਜਿਹੜਾ ਕੱਲ ਇਹ ਦੱਸ ਰਹੇ ਆ ਕਿ ਚੱਕਿਆ ਗਿਆ ਸੀ ਮੋਟਰਸਾਈਕਲ, ਇਹਨਾਂ ਨਾਲ ਵੀ ਗੱਲ ਕਰ ਲੈਂਦੇ ਆ। ਤੁਹਾਡਾ ਕੀ ਨਾਮ ਹੈ ਜੀ?
ਬਲਵਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਬਾਦਰ ਖੇੜਾ ਜੀ।
ਜੀ, ਔਰ ਤੁਹਾਡਾ ਮੋਟਰਸਾਈਕਲ ਵੀ ਚੱਕਿਆ ਗਿਆ?
ਹਾਂਜੀ, ਕੱਲ ਅਸੀਂ ਡੈੱਡ ਬੋਡੀ ਲੈਣ ਆਏ ਸੀ ਸਰ।
ਜੀ।
ਇਹ ਮਤਲਬ ਐਕਸੀਡੈਂਟ ਹੋਇਆ ਸੀ ਕਵਰ ਵਾਲੇ, ਉਹਦੀ ਡੈੱਡ ਬੋਡੀ ਲੈਣ ਆਏ ਸੀ ਕੱਲ, 11 ਕੁ ਵਜੇ ਦਾ ਟਾਈਮ ਹੈਗਾ। ਜਦੋਂ ਅਸੀਂ ਡੈੱਡ ਬੋਡੀ ਲੈ ਕੇ ਵਾਪਸ ਜਾਣ ਲੱਗੇ 1:30 ਵਜੇ, ਉਦੋਂ ਅਸੀਂ ਦੇਖਿਆ ਤਾਂ ਮੋਟਰਸਾਈਕਲ ਹੈ ਨਹੀਂ ਸੀਗਾ ਸਾਡਾ। ਹਾਂਜੀ, 11 ਵਜੇ ਆਏ ਸੀ ਅਸੀਂ।
ਜੀ।
ਹਾਂਜੀ।
ਮਿਲਿਆ ਤੁਹਾਡਾ ਮੋਟਰਸਾਈਕਲ ਕੋਈ ਹੁਣ ਤੱਕ ਪੜਤਾਲ ਹੋਈ ਹੈ?
ਨਹੀਂ ਨਹੀਂ ਸਰ, ਕੱਲ ਦੇ ਇੱਥੇ ਤੁਰੇ ਫਿਰਦੇ ਆ, ਕਦੇ ਕਿਤੇ ਜਾਂਦੇ, ਕਦੇ ਥਾਣੇ ਜਾਂਦੇ, ਕਦੇ ਕਿਤੇ ਜਾਂਦੇ, ਨਹੀਂ ਮਿਲਿਆ।
ਇਹ ਬਾਜ਼ਾਰ ਦੇ ਵਿੱਚ ਇਹਦੇ ਕੋਈ ਸੀਸੀਟੀਵੀ ਵਗੈਰਾ ਤੁਸੀਂ ਚੈੱਕ ਕੀਤੇ? ਕੋਈ ਦੁਕਾਨਾਂ ਤੇ ਕਿਤੇ ਕੋਈ ਸੀਸੀਟੀਵੀ ਲੱਗੇ ਹੋਣ, ਕੈਮਰੇ ਇੱਥੇ ਲੱਗੇ ਹੋਣ ਹਸਪਤਾਲ ਦੇ ਵਿੱਚ?
ਇਹ ਹਸਪਤਾਲ 'ਚ ਕੈਮਰੇ ਹੈ ਨਹੀਂ ਸਰ। ਉਧਰ ਇੱਕ ਚੈੱਕ ਕਰਾਇਆ ਸੀ ਕੈਮਰਾ, ਉਹਦੇ 'ਚ ਥੋੜਾ ਜਿਹਾ ਪਤਾ ਲੱਗਦਾ ਹੈਗਾ, ਮਤਲਬ ਸਾਫ਼ ਨਹੀਂ ਹੁੰਦਾ ਬੰਦਾ, ਕਲੀਅਰ ਨਹੀਂ ਹੁੰਦਾ ਹੈਗਾ। ਉਹ ਕਲਿੱਪ ਹੈਗੀ ਸਾਡੇ ਕੋਲ ਥੋੜੀ ਜੀ, ਇੱਕ ਅੱਗੋਂ ਕਰਾਵਾਂਗੇ ਇੱਕ ਚੈੱਕ, ਉਹਦੇ 'ਚ ਜੇ ਸ਼ਾਇਦ ਆ ਜਾਵੇ ਤਾਂ।
ਅੱਜ ਵੀ ਮੋਟਰਸਾਈਕਲ ਚੋਰੀ ਹੋ ਗਿਆ। ਤੁਸੀਂ ਜਿਹੜਾ ਇਹਨਾਂ ਨੂੰ ਜਿਹੜੇ ਬੰਦੇ ਦਾ ਸ਼ੱਕ ਆ ਵੀ ਇਹ ਮੋਟਰਸਾਈਕਲ ਲੈ ਕੇ ਗਿਆ, ਤੁਸੀਂ ਮੁਹਾਂਦਰਾ ਉਹਦੇ ਨਾਲ ਮੈਚ ਕਰਾਇਆ ਕਿ ਉਹੀ ਬੰਦਾ ਜਾਂ ਕੋਈ ਅਲੱਗ ਹੈ?
ਸਰ, ਹਜੇ ਤਾਂ ਇਹ ਵੇਖਿਆ ਨਹੀਂ ਗਾ ਚੈੱਕ ਕਰਾ ਕੇ, ਹਜੇ ਤੇ ਮਿਲਦਾ ਨਹੀਂ ਪਿਆ ਕੁਛ, ਤੇ ਆਉਂਦਾ ਹੀ ਨਹੀਂ ਪਿਆ, ਕੋਈ ਸਬੂਤ ਨਹੀਂ ਮਿਲਦਾ ਪਿਆ ਹੈਗਾ ਜੀ।
ਜੀ।
ਹਾਂਜੀ।
ਤੁਸੀਂ ਕੋਈ ਇਹਦੇ ਗੁਆਚੇ ਦੀ ਕੋਈ ਭਾਲ ਦੇ ਬਾਰੇ ਦੇ ਵਿੱਚ ਕੁਝ ਗਏ ਹੋ ਪੁਲਿਸ ਪ੍ਰਸ਼ਾਸਨ ਦੇ ਕੋਲ ਹੁਣ ਤੱਕ?
ਹਾਂਜੀ।
ਕੀ ਕਿਹਾ ਜੀ ਉਹਨਾਂ ਨੇ?
ਕੱਲ ਕੰਪਲੇਂਟ, ਉਹ ਕਹਿੰਦੇ ਜੀ ਅਸੀਂ ਲੱਭਦੇ ਹਾਂ ਬੰਦਾ, ਹਾਂਜੀ।
ਜੀ। ਮਤਲਬ ਕੋਈ ਹੋਈ ਸੰਤੁਸ਼ਟੀ ਕਿਸ ਹਿਸਾਬ ਨਾਲ ਉਹਨਾਂ ਕਾਰਵਾਈ ਕਰਦੇ ਪਏ ਆ?
ਸਰ, ਸੰਤੁਸ਼ਟੀ ਕਾਹਦੀ ਹੈ, ਜਿੰਨਾ ਚਿਰ ਮੋਟਰਸਾਈਕਲ ਨਹੀਂ ਤੇ ਆਉਂਦਾ ਇਹ ਸੰਤੁਸ਼ਟੀ। ਅਸੀਂ ਤਾਂ ਕੱਲ ਦੇ ਇੱਥੇ, ਫਿਰ ਸੁਬਾਹ ਫੇਰ ਆਏ ਪਿੰਡੋਂ, ਸੁਬਾਹ ਦੇ ਕਿਹੜਾ ਇੱਥੋਂ 35 40 ਕਿਲੋ 35 ਕਿਲੋਮੀਟਰ ਆ। ਸੁਬਾਹ ਆਏ, ਹੁਣ 5 ਵੱਜ ਗਏ, ਇੱਥੇ ਫਿਰਦੇ ਆ ਗਲੀਆਂ 'ਚ ਭਾਲਦੇ ਕਿੱਥੋਂ ਤੇ ਆਉਂਦਾ ਜੀ।
ਜੀ।
ਹਾਂਜੀ।
ਸੋ ਮੈਂ ਦੱਸਣਾ ਚਾਹਨਾ ਹਾਂ ਕਿ malout ਦੀ ਜਿਹੜੀ ਇਹ ਪਾਰਕਿੰਗ ਆ, ਸਿਵਲ ਹਸਪਤਾਲ ਦੀ ਇਹ ਜਿਹੜੀ ਪਾਰਕਿੰਗ ਆ, ਉਹ ਪਾਰਕਿੰਗ ਜਿਹੜਾ ਹੈ ਉਹ ਖਬਰਾਂ ਦਾ ਹਿੱਸਾ ਬਣੀ ਹੋਈ ਆ, ਕਿਉਂਕਿ ਕੀ ਹੈ ਕਿ ਬਹੁਤ ਸਾਰੇ ਲੋਕ ਨੇ ਜਿਹੜੇ ਇਸ ਪਾਰਕਿੰਗ ਦਾ ਵਿਰੋਧ ਵੀ ਕਰਦੇ ਰਹਿੰਦੇ ਆ ਕਿ ਇਹ ਪਾਰਕਿੰਗ ਜਿਹੜੀ ਸਿਵਲ ਹਸਪਤਾਲ ਦੇ ਵਿੱਚ ਨਹੀਂ ਹੋਣੀ ਚਾਹੀਦੀ। ਕੰਟਰੈਕਟਰ ਨੇ ਸਾਡੇ ਨਾਲ, ਜਿਨ੍ਹਾਂ ਦੇ ਕੋਲ ਇਹ ਕੰਟਰੈਕਟ ਹੈ ਤੇ ਕੁਝ ਸਮਾਂ ਪਹਿਲਾਂ ਹੀ ਇਹਨਾਂ ਨੇ ਇਹ ਕੰਟਰੈਕਟ ਲਿਆ, ਹੁਣ ਇੱਕ ਹਫ਼ਤੇ ਦੇ ਵਿੱਚ ਇਹਨੇ ਮੋਟਰਸਾਈਕਲ ਚੋਰੀ ਹੋ ਜਾਣਾ। ਤੁਸੀਂ ਤੋਂ ਪੁੱਛਦੇ ਆ ਕੀ ਗੱਲਬਾਤ, ਕਿ ਕਿੰਨਾ ਕੁ ਧਿਆਨ ਇਹ ਰੱਖਦੇ ਆ। ਬਾਈ ਜੀ, ਕੀ ਤੁਹਾਡਾ ਨਾਮ ਹੈ ਜੀ?
ਮੇਰਾ ਨਾਮ ਜਿੰਮੀ ਕਪੂਰ ਹੈ।
ਤੁਸੀਂ ਲੋਕਲ ਰਹਿਣ ਵਾਲੇ ਹੋ?
ਮੈਂ ਫਰੀਦਕੋਟ ਦੇ।
ਜੀ। ਬਾਈ ਜੀ, ਮੋਟਰਸਾਈਕਲ ਚੋਰੀ ਹੋਏ ਆ, ਕੋਈ ਹੈ ਧਿਆਨ ਦੇ ਵਿੱਚ ਕੀ ਗੱਲਬਾਤ ਆ ਸਾਰੀ?
ਹਾਂਜੀ ਸਰ, ਬੰਦੇ ਟਰੇਸ ਕਰ ਰਹੇ ਹਾਂ ਅਸੀਂ। ਇੱਕ ਬੰਦੇ ਦਾ ਤਾਂ ਸਾਨੂੰ ਫੋਟੋਆਂ ਕਲੀਅਰ ਮਿਲ ਚੁੱਕੀਆਂ, ਯਾਨੀ ਕਿ ਜਿਹੜੀ ਪਰਚੀ ਤੇ ਲੈ ਕੇ ਗਏ ਮੋਟਰਸਾਈਕਲ, ਦੋ ਮੋਟਰਸਾਈਕਲ ਸਾਡੀ ਪਰਚੀ ਕੱਟੀ ਹੋਈ ਹੈ, ਉਹਦੇ ਅਸੀਂ ਜ਼ਿੰਮੇਵਾਰ ਹੈਗੇ ਹਾਂ।
ਜੀ।
ਤੇ ਬਾਕੀ ਜਿਹੜੇ ਮੋਟਰਸਾਈਕਲ ਤਿੰਨ ਹੋਏ ਆ ਚੋਰੀ, ਉਹ ਵਿਦਆਊਟ ਪਰਚੀ ਹੋਏ ਆ, ਪਰ ਬੰਦਾ ਉਹੀ ਲੈ ਕੇ ਗਿਆ ਮੇਰੇ ਹਿਸਾਬ ਨਾਲ। ਬਾਕੀ ਅਸੀਂ ਐਸਐਚਓ ਸਾਹਿਬ ਅੱਜ ਆਏ ਸੀ, ਉਹਨਾਂ ਨੂੰ ਅਸੀਂ ਆਪਦਾ ਫੋਟੋਆਂ ਦਿਖਾਤੀਆਂ ਸਾਰੀਆਂ, ਬੰਦਾ ਟਰੇਸ ਹੋ ਜਾਊਗਾ ਇੱਕ ਅੱਧੇ ਦਿਨ ਤੱਕ।
ਆਪਾਂ ਗੱਲ ਕਰਦੇ ਆ ਵੀ ਮੰਨ ਲਓ ਜਿਹੜਾ ਪਹਿਲਾ ਮੋਟਰਸਾਈਕਲ ਸੀ ਉਹ ਕਿਹੜੇ ਦਿਨ ਚੋਰੀ ਹੋਇਆ ਸੀ?
ਉਹ ਸਰ ਹੋ ਗਿਆ ਤੋਂ ਸੋਮਵਾਰ, ਮੰਡੇ ਨੂੰ, ਸੋਮਵਾਰ ਨੂੰ।
ਜੀ, ਤੇ ਉਸ ਤੋਂ ਬਾਅਦ ਕਿਹੜੇ ਕਿਹੜੇ ਦਿਨ ਚੋਰੀ ਹੋਏ ਆ?
ਸੋਮਵਾਰ ਨੂੰ ਸਰ ਅਸੀਂ ਜਿਹੜਾ ਮੋਟਰਸਾਈਕਲ ਚੋਰੀ ਹੋਇਆ ਉਹਦੀ ਫੁਟੇਜ ਕਢਾ ਲਈ, ਸਾਰਾ ਬੰਦਾ ਕਲੀਅਰ ਕਰ ਲਿਆ। ਉਹਦੇ ਬਾਅਦ ਹੋਇਆ ਸਰ ਬੁੱਧਵਾਰ ਨੂੰ।
ਜੀ।
ਉਹ ਰਾਤ ਨੂੰ ਹੋਇਆ, ਰਾਤ ਨੂੰ ਪਾਰਕਿੰਗ ਨਹੀਂ ਹੈਗੀ ਇੱਥੇ, ਉਹ ਰਾਤ ਨੂੰ ਚੱਕਿਆ ਗਿਆ।
ਜੀ। ਜੀ।
ਉਸ ਤੋਂ ਬਾਅਦ ਅਗਲੇ 2 ਦਿਨ ਫਿਰ ਲਗਾਤਾਰ ਹੋਇਆ ਜਿਹੜੇ ਵਿਦਆਊਟ ਪਾਰਕਿੰਗ ਚੋਰੀ ਹੋਏ।
ਜੀ।
ਹਾਂਜੀ।
ਜੀ, ਅੱਜ ਫਿਰ ਚੋਰੀ ਹੋ ਗਿਆ। ਤੇ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਨੋਟ ਕਰਵਾਇਆ, ਉਹ ਹੋ ਕੇ ਵੀ ਗਏ ਆ, ਉਹ ਟਰੇਸ ਕਰਨ ਦੀ ਕੋਸ਼ਿਸ਼ ਵੀ ਕਰਦੇ ਪਏ ਆ। ਇੱਥੇ ਡਾਕਟਰ ਸਾਹਿਬਾਨ ਨੂੰ, ਐਸਐਮ ਸਾਹਿਬ ਨਾਲ ਤੁਹਾਡੀ ਗੱਲ ਹੋਈ ਆ, ਉਹ ਧਿਆਨ ਕਰ ਰਹੇ ਇਸ ਗੱਲ ਵੱਲ ਜਾਂ ਨਹੀਂ?
ਹਾਂਜੀ, ਐਸਐਮਓ ਸਾਹਿਬ ਨੇ ਐਸਐਚਓ ਸਾਹਿਬ ਨੂੰ ਬੁਲਾਇਆ ਸੀਗਾ ਤੇ ਉਹਨਾਂ ਨੂੰ ਕਲੀਅਰ ਕਿਹਾ ਵੀ 2-3 ਦਿਨ ਦੇ ਵਿੱਚ ਵਿੱਚ ਬੰਦਾ ਫੜ ਕੇ ਦਿਓ ਸਾਨੂੰ, ਵੀ ਨੁਕਸਾਨ ਹੋ ਰਿਹਾ ਹਸਪੀਟਲ ਦਾ ਵੀ, ਸਾਡੀ ਵੀ ਬੇਇੱਜ਼ਤੀ ਹੋ ਰਹੀ ਹੈ, ਅਸੀਂ ਵੀ ਇੰਨੀ ਦੂਰੋਂ ਕਮਾਈ ਵਾਸਤੇ ਆਏ ਹਾਂ ਤੇ ਨੁਕਸਾਨ ਹੋ ਰਿਹਾ ਸਾਡਾ ਬਹੁਤ ਜ਼ਿਆਦਾ।
ਜੀ। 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 ਸੋ malout ਦੇ ਸਿਵਲ ਹਸਪਤਾਲ ਦੀ ਅਸੀਂ ਤੁਹਾਡੇ ਨਾਲ ਇਹ ਖਬਰ ਸਾਂਝੀ ਕੀਤੀ ਆ। ਇਸ ਖਬਰ ਦੇ ਰਾਹੀਂ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ malout ਦੇ ਵਿੱਚ ਸਿਵਲ ਹਸਪਤਾਲ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਹੀ ਪੰਜ ਮੋਟਰਸਾਈਕਲ ਇੱਕੋ ਜਗ੍ਹਾ ਤੋਂ ਚੱਕੇ ਗਏ ਆ। ਪੁਲਿਸ ਭਾਲ ਦੇ ਵਿੱਚ ਲੱਗੀ ਹੋਈ ਆ ਕਿ ਇਹ ਮੋਟਰਸਾਈਕਲ ਆ ਜਿਹੜੇ ਉਹ ਜਲਦ ਤੋਂ ਜਲਦ ਮਿਲ ਜਾਣ। ਇੱਕ ਤੋਂ ਬਾਅਦ ਇੱਕ ਮੋਟਰਸਾਈਕਲ ਜਿਹੜਾ ਚੱਕਿਆ ਜਾ ਰਿਹਾ ਹੈ। ਅੱਜ ਵੀ ਅਸੀਂ ਤੁਹਾਨੂੰ ਗੱਲ ਦੱਸ ਰਹੇ ਹਾਂ ਕਿ ਕੁਝ ਸਮਾਂ ਪਹਿਲਾਂ ਹੀ ਜਿਹੜਾ ਹੈ ਉਹ ਇੱਥੋਂ ਦੇ ਸਿਵਲ ਹਸਪਤਾਲ ਦੇ ਮੁਲਾਜ਼ਮ ਦਾ ਜਿਹੜਾ ਮੋਟਰਸਾਈਕਲ ਚੱਕਿਆ ਗਿਆ ਹੈ। ਸੋ ਜਲਦ ਤੋਂ ਜਲਦ ਹੈ ਜੋ ਇਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਆ ਕਿ ਇਹ ਜਿਹੜਾ ਵਿਅਕਤੀ ਹੈ ਜੋ ਮੋਟਰਸਾਈਕਲ ਚੋਰੀ ਕਰ ਰਿਹਾ ਹੈ ਉਸ ਦੀ ਭਾਲ ਕੀਤੀ ਜਾਵੇ, ਜਲਦ ਤੋਂ ਜਲਦ ਜਿਹੜੇ ਮੋਟਰਸਾਈਕਲ ਚੋਰ ਜਿਹੜਾ ਹੈ ਉਹ ਫੜਿਆ ਜਾਵੇ। ਸੋ ਫਿਲਹਾਲ ਮਿਲਦੇ ਨਵੀਂ ਅਪਡੇਟ ਦੇ ਨਾਲ, ਧੰਨਵਾਦ।